ਪੰਜਾਬ ਦੇ ਸਾਬਕਾ ਡੀਆਈਜੀ ਹਰਚੰਦਰ ਸਿੰਘ ਪੁੱਲਰ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਗਿਆ ਹੈ ਇਹ ਮਾਮਲਾ ਬੁੱਧਵਾਰ ਨੂੰ ਚੰਡੀਗੜ੍ਹ ਸੀਬੀਆਈ ਇੰਸਪੈਕਟਰ ਸੋਨਲ ਮਿਸ਼ਰਾ ਦੀ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਜਾਂਚ ਚੰਡੀਗੜ੍ਹ ਸੀਬੀਆਈ ਅਧਿਕਾਰੀ ਕੁਲਦੀਪ ਸਿੰਘ ਨੂੰ ਸੌਂਪੀ ਗਈ ਹੈ ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਪੁੱਲਰ ਨੇ ਅਣਪਛਾਤੇ ਵਿਅਕਤੀਆਂਾਂ ਨਾਮ ਮਿਲੀ ਭੁਗਤ ਕਰਕੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਪੰਜਾਬ ਦੇ ਮੌਸਮ ਵਿੱਚ ਤਬਦੀਲੀ ਆਣੀ ਸ਼ੁਰੂ ਹੋ ਗਈ ਹੈ ਸਰਦੀਆਂ ਨੇ ਹੌਲੀ-ਹੌਲੀ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ ਉਥੇ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਲਈ ਮੌਸਮ ਦੀ ਵੱਡੀ ਭਵਿੱਖਬਣੀ ਕੀਤੀ ਹੈ ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਅੱਜ ਤੋਂ ਲੈ ਕੇ 2 ਨਵੰਬਰ ਤੱਕ ਪੰਜਾਬ ਵਿੱਚ ਮੌਸਮ ਪੂਰੀ ਤਰ੍ਹਾਂ ਸਾਫ਼ ਅਤੇ ਖੁਸ਼ਕ ਰਹੇਗਾ ਪੰਜਾਬ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਮੌਸਮ ਵਿਭਾਗ ਨੇ 2 ਸਤੰਬਰ ਤੱਕ ਦੀ ਜਾਣਕਾਰੀ ਸਾਂਝੀ ਕੀਤੀ ਹੈ ਜਿਸ ਵਿੱਚ ਪੂਰਾ ਹਫ਼ਤਾ ਮੌਸਮ ਸਾਫ਼ ਰਹਿੰਦੇ ਦਾ ਅਸਾਰ ਦੱਸੇ ਗਏ ਹਨ ਦੱਸਦੇ ਕਿ 2 ਨਵੰਬਰ ਤੋਂ ਬਾਅਦ ਮੌਸਮ ਵਿੱਚ ਤਬਦੀਲੀ ਦੇਖਣ ਨੂੰ ਮਿਲੇਗੀ ਅਤੇ ਠੰਡ ਵਿੱਚ ਹੋਰ ਵਾਧਾ ਹੋਵੇਗਾ ਅਜੇ ਕਿ ਮੌਸਮ ਵਿਭਾਗ ਦੇ ਅਨੁਸਾਰ ਇਸ ਹਫਤੇ ਵੱਧ-ਵੱਧ ਤੇ ਘੱਟੋ-ਘੱਟ ਤਾਪਮਨ ਵਿੱਚ ਕੋਈ ਮਹੱਤਵਪੂਰਨ ਬਦਲਾਅ ਨਹੀਂ ਹੋਵੇਗਾ ਹਾਲਕਿ ਇਸ ਤੋਂ ਬਾਅਦ ਠੰਡ ਵਧਣ ਦੀ ਸੰਭਾਵਨਾ ਹੈ ਇਸ ਤੋਂ ਇਲਾਵਾ ਪੱਛਮੀ ਘਟਪੜੀ ਦੇ ਸਰਗਰਮ ਹੋਣ ਨਾਲ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਬਦਲਾਅ ਆ ਸਕਦਾ ਹੈ ਉੱਥੇ ਹੀ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਜਾਰੀ ਕੀਤੇ ਗਏ ਬੁਲੇਟਿਨ ਮੁਤਾਬਕ ਜਲੰਧਰ ਵਿੱਚ ਸਭ ਤੋਂ ਮਾੜਾ 에ਅਰ ਕੁਆਲਿਟੀ ਇੰਡੈਕਸ 200 ਨੋ ਦਰਜ ਕੀਤਾ ਗਿਆ ਖੰਨਾ ਤੇ 에어 ਕੁਆਲਿਟੀ ਇੰਡੈਕਸ 190 ਲੁਧਿਆਣਾ ਦਾ 에어 ਕੁਆਲਿਟੀ ਇੰਡੈਕਸ 125 ਅਤੇ ਮੰਡੀ ਗੋਬਿੰਦਗੜ ਦਾ 에어 ਕੁਆਲਿਟੀ ਇੰਡੈਕਸ ਪ੍ਰਭਾਵਸ਼ਾਲੀ ਪਾਰਦਰਸ਼ੀ ਅਤੇ ਜਵਾਬਦੇਹ ਸ਼ਾਸਨ ਦੇ ਨਵੇਂ ਯੁੱਗ ਦੀ ਸ਼ੁਰੂਆਤ ਕਰਨ ਲਈ ਇੱਕ ਹੋਰ ਨਾਗਰਿਕ ਕੇਂਦ੍ਰਿਤ ਪਹਿਲ ਕਦਮੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਜਨਤਾ ਦੀ ਸਹੂਲਤ ਲਈ ਫੇਸਲੈਸ ਆਰਟੀਓ ਸੇਵਾਵਾਂ ਦੀ ਸ਼ੁਰੂਆਤ ਕੀਤੀ ਮੱਖ ਮੰਤਰੀ ਨੇ ਇਸ ਸਕੀਮ ਦੀ ਸ਼ੁਰੂਆਤ ਸਮੇਂ ਭ੍ਰਿਸ਼ਟਾਚਾਰ ਦੇ ਯੁੱਗ ਨੂੰ ਖਤਮ ਕਰਨ ਦੇ ਪ੍ਰਤੀਕ ਵਜੋਂ ਆਰਟੀਓ ਦਫਤਰ ਨੂੰ ਤਾਲਾ ਲਗਾਇਆ ਬੜਾ ਇਤਿਹਾਸਕ ਦਿਨ ਹੈ ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ ਆਰਟੀਓ ਆਫਿਸ 'ਚ ਡੀਟੀਓ ਆਫਿਸਾਂ 'ਚ ਹੁੰਦੀ ਸੀ ਲਾਈਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਈਸੈਂਸ ਬਣਾਉਣਾ ਲਰਨਿੰਗ ਲਾਈਸੈਂਸ ਫਿਰ ਲਾਈਸੈਂਸ ਅਪਡੇਟ ਕਰਾਉਣਾ ਬਹੁਤ ਸਾਰੇ ਕੰਮ ਸੀਗੇ ਜਿੰਨਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਹੋ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿਨ ਚ ਸੁੱਟ ਦਿੱਤੀਆਂ ਨੇ ਇਹਨੇ ਅਸੀਂ ਵਾਰਾ ਕੀਤਾ ਸੀ ਸਰਕਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਕਿ ਕ腐ਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇਨਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ سارے ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ ਸਾਡਾ ਖਹਿੜਾ ਛੁੱਟ ਗਿਆ ਪਹਿਲਾਂ ਤਾਂ ਕਚੈਰੀ 'ਚ ਆਉਣ ਵੇਲੇ ਡਰ ਲੱਗਦਾ ਸੀ ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇਥੋਂ ਬਚ ਕੇ ਨਿਕਲ ਜਾਗੇ ਨਿੰਬੂ ਵਾਂਗੂ ਨਿਚੋੜ ਦਿੰਦੇ ਸੀ ਸੋ ਹੁਣ ਡਿਜੀਟਲ ਅੱਜ ਕੱਲ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ লাইসেনਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਹੈ ਨਿੱਤਾ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫਤਰ ਹੈ ਬੜਾ ਵੱਡਾ ਹਾਲ ਹੈ ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫੀਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ ਪਰ ਨਾਲ ਨਾਲ ਲੋਕਾਂ ਦੇ ਚੁੱਲਿਆਂ ਨੂੰ ਵੀ ਬਚਾ ਕਰਨਾ ਹੈ ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ 29 ਲੱਖ ਤੋਂ ਵੱਧ ਸਾਲ ਦੇ ਵਿੱਚ 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟ ਸੌਲ ਸੀ 29 ਲੱਖ ਤੋਂ ਵੱਧ ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਤੁਸੀਂ ਅਖਬਾਰਾਂ ਚ ਵੀ ਪੜਿਆ ਹੋਣਾ ਜਗਰਾਉ ਤੋਂ ਨਕੌਦਰ ਵਾਲਾ ਜਿਹੜਾ ਟੋਲ ਪਲਾਜ਼ਾ ਹੈ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਪਰ ਉਹਨਾਂ ਨੇ ਸਿੱਕਿਆ ਵੀ ਸਿੱਖ ਐਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋ ਗਏ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਜਿਹੜਾ ਬੰਦ ਹੋ ਰਿਹਾ ਹੈ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ ਸਵਾ 200 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਹੈ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਹੈ ਜਿਹੜਾ ਸੜਕਾਂ ਤੇ ਅਸੀਂ ਉਹ ਵੀ ਇਹਦੇ ਵਿੱਚ ਡਿਪਾਰਟਮੈਂਟ ਚ ਆ ਜਾਂਦਾ ਦੇਖੋ ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਨੇ ਆ ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ ਡੀਜ਼ਲ ਦੇ ਵਿੱਚ ਰੋਡ ਟੈਕਸ ਹੈ ਫਿਰ ਉਹ ਕਿਹੜੀਆਂ ਸੜਕਾਂ ਦਾ ਸੜਕਾਂ ਦਾ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲਿਆ ਸੋ ਅਸੀਂ 19 ਤੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ ਐਸੀ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕਪੱਕੀ ਸੁਧਾਰ ਚੱਲਦੇ ਰਹਿਣਗੇ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ-ਵੱਡੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ ਤਾਂ ਕਿ ਜਿਹੜੀ ਸਕੀਮ ਜਿਹੜੇ ਵਸ ਜਿਹੜੇ ਬੰਦਿਆਂ ਵਾਸਤੇ ਬਣੀ ਆ ਉਹ ਉਹਨਾਂ ਤੱਕ ਪਹੁੰਚੇ ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ ਇਹ ਸਾਡਾ ਮਕਸਦ ਹੈ ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਦਾ ਗਰੰਟੀ ਉਹ ਅਸੀਂ ਪੂਰਾ ਕਰ ਰਹੇ ਹਾਂ ਸਾਡੇ ਐਮਐਲਏ ਸਹਿਬਾਨ ਇੱਥੇ ਪਹੁੰਚੇ ਹੋਏ ਨੇ ਸਾਰੇ ਸਾਰੇ ਆਫੀਸਰ ਸਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਇੱਕ ਖੱਜਲ ਖਵਾਰੀਆਂ ਵਾਸਤੇ ਹੋਰ ਨਵਾਂ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖਵਾਰ ਕਰੀ ਜਾਓਂਗੇ ਰਿਸ਼ਵਤ ਦੇ ਮੌਕੇ ਉੰਨੀ ਜ਼ਿਆਦਾ ਵੱਧਦੇ ਜਾਂਦੇ ਰਹੇ ਬੁੱਧਵਾਰ ਨੂੰ ਆਈ ਵੀਰਵਾਰ ਨੂੰ ਆਈ ਸ਼ੁੱਕਰਵਾਰ ਨੂੰ ਆਈ ਉਹ ਬੁੱਧਵਾਰ ਵੀ ਹੋਵੇ ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ ਉਹ ਅਸਲ 'ਚ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਰਿਸ਼ਵਤਾਂ ਦੇ ਨਾਮ ਨੇ ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਨਹੀਂ ਤਾਂ ਆਰਟੀਓ ਦਫਤਰ ਜਾਂ ਡੀਟੀਓ ਦਫਤਰ ਜਾਂ ਪਟਵਾਰੀ ਦੇ ਦਫਤਰ ਤਹਿਸੀਲਾਂ ਦੇ ਦਫਤਰ ਮਤਲਬ ਬਹੁਤ ਵੱਡਾ ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਜਿ ਜਾਂ ਸਾਰੇ ਮੁਲਾਜ਼ਮੇ ਇਦਾਂ ਦੇ ਹੋਣਗੇ ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਸਵੈਸ ਕਰਕੇ ਅਸੀਂ ਚਾਹੁੰਦੇ ਆ ਕਿ ਬਿਲਕੁਲ ਸਾਫ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖਾਤੇ ਲਖਵਾਰੀ ਕਟੇ ਅੱਜ ਜਿਹੜਾ ਇਹ ਆਰਟੀਓ ਦਫਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਹੁਣ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਦਾ ਲਾਉਣਾ ਹੁਣ ਸੋ ਬੜੀ ਵੱਡੀ ਖੱਜਲ ਖਵਾਰੀ ਜਿਹੜੀ ਆ ਉਹਦੇ ਤੋਂ ਬਚਾ ਗਿਆ ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਆਂ ਜ਼ਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਆਂ ਸਕੂਨ ਮਿਲਦਾ ਦਿਲ ਨੂੰ ਬਹੁਤ-ਬਹੁਤ ਤੁਹਾਡਾ ਧੰਨਵਾਦ ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਜੀ ਇਸੇ ਨਾਲ ਰਿਲੇਟਡ ਕੋਈ ਕੰਮ ਇਸੇ ਨਾਲ ਜੋ ਅੱਜ ਵਾਲਾ ਜਿਹੜਾ ਉਸ ਤੋਂ ਬਾਅਦ ਉਹ ਕਹਿਣਗੇ ਜੀ ਇਨਫੋਰਮੇਸ਼ਨ ਵਾਸਤੇ ਇੱਕ ਦੱਬੋ ਸ਼ਿਕਾਇਤ ਕਰਨ ਵਾਸਤੇ ਦੋ ਦੱਬੋ ਉਹ ਜਿਵੇਂ ਵੀ ਡਾਇਰੈਕਟ ਉੱਥੋਂ ਮਿਲਦੀ ਹੈ ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਿਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਇਹ ਕੀਤਾ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ 1076 ਲਾਗੂ ਹੋ ਗਿਆ ਟਰਾਂਸਪੋਰਟ ਵਾਸਤੇ ਤੁਸੀਂ ਇਹਨਾਂ ਨੰਬਰ ਦੱਬੋ ਤਾਂ ਉਹ ਦੱਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰੀਪrezentਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆ ਚੀਜ਼ ਕਰਾਉਣੀ ਹੈ ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਹੈ ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਐਨੀ ਤਰੀਕ ਨੂੰ ਆ ਰਹੀ ਹੈ ਤੇ ਉਹ ਕਹਿਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ ਵਟਸਐਪ ਕਰ ਦਿਓ ਤੇ ਉਹ ਵਟਸਐਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜੂਗੀ ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ ਆਂ ਮੁੰਡੇ ਫਿਰਦੇ ਇੱਥੇ ਉਹ ਮੁੰਡਾ ਕਹਿੰਦਾ ਮੈਂ ਮੇਰੇ ਕੋਲੇ ਤਿੰਨ ਤਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜੇ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ ਕਿਸੇ ਦੀ ਰਸ਼ਨ卡ਡ ਦੀ ਕਾਪੀ ਚਾਹੀਦੀ ਹੈ ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਹੈ ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ